ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿਤਾਬ ਬਾਰੇ। ਕਈ ਲੋਕਾਂ ਨੇ ਪੁੱਛਿਆ, ਬਾਈ ਜੀ ਥੋੜ੍ਹਾ ਜਿਹਾ ਆਪਣੀ ਕਿਤਾਬ ਬਾਰੇ ਵੀ ਦੱਸੋ, ਇਹਨੂੰ ਸਮਝਾਓ ਕਿ ਕਿਤਾਬ ਤੁਸੀਂ ਕਿਵੇਂ ਦੀ ਲਿਖੀ ਹੈ, ਕਿਉਂ ਲਿਖੀ ਹੈ। ਇੰਟਰਵਿਊਆਂ ਕਾਫੀ ਹੋਈਆਂ, ਪਰ ਮੇਰੇ ਹਿਸਾਬ ਨਾਲ ਕਈ ਬੰਦੇ ਨੇ ਜਿਹੜੇ ਉਹ ਆਪਣੀ ਵੀਡੀਓ ਦੇ ਵਿੱਚ ਸੁਣ ਕੇ ਉਹਨਾਂ ਨੂੰ ਜ਼ਿਆਦਾ ਕਲੈਰਿਟੀ ਆਉਂਦੀ ਹੈ। ਤਾਂ ਅੱਜ ਆਪਣੀ ਕਿਤਾਬ "khushiyan Da Course", ਇਹਦੇ ਬਾਰੇ ਗੱਲ ਕਰਾਂਗੇ। ਇਹ ਕਿਤਾਬ 'ਚ ਹੈ ਕੀ, ਇੱਕ ਕਹਾਣੀ ਪੜ੍ਹ ਕੇ ਸੁਣਾਉਂਦੇ ਹਾਂ ਪਹਿਲਾਂ ਆਪਾਂ, ਫਿਰ ਉੱਥੋਂ ਆਪਾਂ ਅੱਗੇ ਸ਼ੁਰੂ ਕਰਾਂਗੇ। ਤਾਂ ਕਿਤਾਬ ਦੇ ਵਿੱਚ ਕਾਫੀ ਸਾਰੀਆਂ ਕਹਾਣੀਆਂ ਨੇਗੀਆਂ, ਪਰ ਮੇਰੀ ਜਿਹੜੀ ਸਭ ਤੋਂ ਫੇਵਰੇਟ ਕਹਾਣੀ ਆ ਉਹ ਬਿਲਕੁਲ ਐਂਡ 'ਚ ਆ ਕੇ ਐਡ ਹੋਈ ਸੀ। ਜਿਵੇਂ ਕਈ ਵਾਰੀ ਗੱਲ ਹੁੰਦਾ ਵੀ ਆਹ ਕਰਦੇ ਆ ਐਡ, ਸਵਾਦ ਆਊਗਾ, ਉਵੇਂ ਦੀ ਕਹਾਣੀ ਇੱਕ ਆਪਾਂ ਇਹਦੇ ਵਿੱਚ ਐਡ ਕਰੀ ਸੀਗੀ। ਆਪਾਂ ਉਸੇ ਕਹਾਣੀ ਤੋਂ ਅੱਜ ਦੀ ਜਿਹੜੀ ਗੱਲਬਾਤ ਆ ਉਹ ਤੋਰਾਂਗੇ ਜੀ। ਇਹ ਆਖਰੀ ਕਹਾਣੀ ਆਪਣੀ ਕਿਤਾਬ ਦੇ ਵਿੱਚ। ਇਹਦਾ ਨਾਮ ਮੈਂ ਰੱਖਿਆ ਹੂਵਰ ਤੇ ਚਾਰਜਰ, ਤੁਸੀਂ ਕੀ ਚੁਣੋਗੇ? ਮੈਂ ਕਹਾਣੀ ਪੜੂੰਗਾ ਕਿਤਾਬ ਦੇ ਵਿੱਚੋਂ, ਤਾਂ ਸ਼ਾਇਦ ਮੇਰਾ ਤੁਹਾਡੇ ਨਾਲ ਆਈ ਕੰਟੈਕਟ ਨਾ ਹੋਵੇ ਥੋੜੀ ਦੇਰ ਲਈ, ਪਰ ਬਣੇ ਰਹੋ। ਵੈਕਿਊਮ ਕਲੀਨਰ ਤੇ ਚਾਰਜਰ। ਸਾਡੇ ਪਿੰਡ ਵਾਲੇ ਕੱਕਾ ਸਾਹਿਬ ਵੀ ਸਾਡੀ ਇਸ ਕਹਾਣੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਇਹ ਕੱਕਾ ਸਾਹਿਬ ਉਹ ਇਨਸਾਨ ਸੀ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਹਿਬ ਦਾ ਖਿਤਾਬ ਆਪਣੇ ਆਪ ਹੀ ਦਿੱਤਾ ਸੀ, ਕਿਉਂਕਿ ਉਹਨਾਂ ਕੋਲ ਇਸ ਵਾਸਤੇ ਕਿਸੇ ਦੀ ਉਡੀਕ ਕਰਨ ਦਾ ਸਮਾਂ ਹੈ ਹੀ ਨਹੀਂ ਸੀ। ਜੇ ਪਿੰਡ 'ਚ ਕੋਈ ਮੰਗਣ ਵਾਲਾ ਆ ਗਿਆ ਤਾਂ ਉਹਨਾਂ ਨੇ ਆਪਣੇ ਆਪ ਹੀ ਉਹਨੂੰ ਸਜ਼ਾਏ ਮੌਤ ਦਾ ਹੱਕਦਾਰ ਮੰਨ ਲੈਣਾ। ਜੇ ਸਾਂਝੀ ਥਾਂ ਪਿੰਡ ਤੇ ਦਰਵਾਜ਼ੇ ਜਾਂ ਚੌਂਤਰੇ ਬੱਚੇ ਖੇਡਣ ਲੱਗ ਜਾਂਦੇ ਤਾਂ ਉਹ ਇਹਨਾਂ ਵਾਸਤੇ ਗੁਨਾਹਗਾਰ ਬਣ ਜਾਂਦੇ ਸੀ। ਜੇ ਗਲੀ 'ਚੋਂ ਲੰਘਣ ਵੇਲੇ ਕੋਈ ਬੱਚਾ ਇਹਨਾਂ ਨੂੰ ਬਿਨਾਂ ਸਤਿ ਸ੍ਰੀ ਅਕਾਲ ਬੁਲਾਏ ਲੰਘ ਜਾਂਦਾ, ਮੈਂ ਉਹਨਾਂ 'ਚੋਂ ਇੱਕ ਹਾਂ, ਤਾਂ ਉਹਨੂੰ ਧਮਕੀ ਦਿੰਦੇ ਹੁੰਦੇ ਸੀ, ਐਂ ਕਰਦੇ ਸੀ, ਮੈਂ ਤੇਰੀ ਮਲਿਆਈ ਕੱਢ ਦੂੰ। ਤੇ ਸਾਨੂੰ ਕਾਫੀ ਦੇਰ ਤੱਕ ਉਹ ਮਲਿਆਈ ਸਮਝ ਨਹੀਂ ਆਈ ਸੀ, ਪਰ ਪਿੰਡ ਦੇ ਵਿੱਚ ਫਿਰ ਦੰਦ ਕਥਾਵਾਂ ਚੱਲਦੀਆਂ ਸੀ ਵੀ ਕੱਕਾ ਸਾਹਿਬ ਆ ਜਿਹੜਾ ਨਾ, ਇਹ ਚੱਕ ਕੇ ਲੈ ਜਾਂਦਾ, ਲਿਜਾ ਕੇ ਪੁੱਠੇ ਟੰਗ ਦਿੰਦਾ ਜਵਾਕਾਂ ਨੂੰ, ਪੁੱਠੇ ਟੰਗ ਕੇ ਥੱਲੇ ਅੱਗ ਬਾਲ ਕੇ ਸਿਰ 'ਚ ਸੂਆ ਮਾਰ ਦਿੰਦਾ, ਫਿਰ ਜਿਹੜੀ ਸਿਰ 'ਚੋਂ ਚੀਜ਼ ਨਿਕਲਦੀ ਉਹਨੂੰ ਮਲਿਆਈ ਕਹਿੰਦੇ ਨੇ। ਐਡਾ ਖੌਫ ਸੀਗਾ ਇਹਦਾ। ਇਹ ਜਿਹੇ ਕੱਕਾ ਸਿੰਘ ਤੁਹਾਨੂੰ ਤੁਹਾਡੇ ਪਿੰਡਾਂ ਦੇ ਵਿੱਚ ਵੀ, ਤੁਹਾਡੇ ਕੰਮ ਤੇ, ਤੁਹਾਡੀ ਜੌਬ ਤੇ, ਤੁਹਾਡੀ ਲਾਈਫ ਦੇ ਵਿੱਚ ਚਾਰੇ ਪਾਸੇ ਮਿਲ ਜਾਣਗੇ। ਜਿਹੜੇ ਭੈਣ ਭਰਾ ਪਿੰਡਾਂ 'ਚ ਰਹਿੰਦੇ ਨੇ ਉਹਨਾਂ ਦੇ ਦਿਮਾਗ 'ਚ ਤਾਂ ਅਜਿਹੇ ਕਈ ਮਹਾਰਾਜਿਆਂ ਦੇ ਨਾਂ ਘੁੰਮਣ ਵੀ ਲੱਗੇ ਹੋਣੇ। ਇਹ ਲੋਕਾਂ ਦੀ ਸ਼ਖਸੀਅਤ ਹੈ ਜਿਹੜੀ, ਇਹਨੂੰ ਮੈਂ ਵੈਕਿਊਮ ਕਲੀਨਰ ਵਰਗੀ ਸਮਝਦਾ। ਇਹ ਜਿੱਥੇ ਵੀ ਜਾਂਦੇ ਨੇ, ਜਿਹਨੂੰ ਵੀ ਮਿਲਦੇ ਨੇ, ਮਰਦ ਹੋਵੇ, ਔਰਤ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਉਹਦੀ ਸਾਰੀ ਐਨਰਜੀ, ਸਾਰੀ ਪੋਜ਼ਿਟਿਵਿਟੀ ਇਹ ਹੂਵਰ ਵਾਂਗੂ ਚੂਸ ਲੈਂਦੇ ਨੇ। ਥੋੜੇ ਸ਼ਬਦਾਂ 'ਚ ਕਹਾਂ ਤਾਂ ਇਹਨਾਂ ਇਨਸਾਨਾਂ ਦੀ ਸ਼ਖਸੀਅਤ ਹੈ ਜਿਹੜੀ ਉਹ ਨੈਗੇਟਿਵ, ਨਕਾਰਾਤਮਕ ਹੁੰਦੀ ਹੈ। ਇਹਨਾਂ ਨੇ ਆਪਣੇ ਆਲੇ ਦੁਆਲੇ ਨੈਗੇਟਿਵਿਟੀ ਦਾ ਪਸਾਰਾ ਪੂਰਾ ਐਨ ਖਿਲਾਰ ਕੇ ਰੱਖਿਆ ਹੁੰਦਾ। ਜੇ ਨਕਾਰਾਤਮਕ ਲੋਕ ਇਹ ਨੇ ਤਾਂ ਸਕਾਰਾਤਮਕ ਲੋਕ ਇਹੋ ਜਿਹੇ ਹੁੰਦੇ ਨੇ, ਉਹਨਾਂ ਬਾਰੇ ਵੀ ਸੋਚੀਏ। ਤੁਸੀਂ ਕਾਲਜ ਦੀ ਫੀਸ ਭਰਨੀ ਹੋਵੇ, ਘਰੇ ਇੰਤਜ਼ਾਮ ਨਾ ਹੋਵੇ, ਤੇ ਉਹ ਬੰਦੇ ਨੇ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਕਹਿਤਾ ਹੋਵੇ ਕੋਈ ਚੱਕਰ ਨਹੀਂ ਸ਼ੇਰਾ, ਤੂੰ ਪੜ੍ਹ, ਆਪਾਂ ਕਰ ਲਾਂਗੇ ਕੁਛ ਨਾ ਕੁਛ। ਤੁਹਾਡੇ ਘਰੇ ਕੋਈ ਹੋਰ ਦਿੱਕਤ ਆਵੇ, ਕੋਈ ਮੈਡੀਕਲ ਦੀ ਪ੍ਰੋਬਲਮ ਆ ਜਾਏ, ਘਰੇ ਕੋਈ ਬਿਮਾਰ ਹੋ ਜਾਏ, ਕਿਸੇ ਦਾ ਵੀਜ਼ਾ ਲੱਗਣਾ, ਇੱਕ ਮੋਢੇ ਤੇ ਦਿੱਤਾ ਕਿਸੇ ਦਾ ਥਾਪੜਾ ਤੁਹਾਨੂੰ ਸ਼ੇਰ ਬਣਾ ਦਿੰਦਾ, ਸ਼ੇਰ।
ਤਾਂ ਇਹ ਲੋਕ ਨੇ ਜਿਹੜੇ ਇਹ ਤੁਹਾਡੀ ਡਾਊਨ ਹੋਈ ਬੈਟਰੀ ਨੂੰ ਇੱਕ ਮਿੰਟ 'ਚ ਐਂ ਚਾਰਜ ਕਰ ਦਿੰਦੇ ਨੇ ਫਾਸਟ ਚਾਰਜਰ ਵਾਂਗੂ। ਇਹਨਾਂ ਲੋਕਾਂ ਨੂੰ ਯਾਦ ਕਰਦੇ ਹੋਏ ਪਰਮਾਤਮਾ ਦਾ ਸ਼ੁਕਰ ਮਨਾਇਆ ਕਰੋ, ਕਿਉਂਕਿ ਇਹ ਉਹਦੇ ਭੇਜੇ ਹੋਏ ਲੋਕ ਨੇ, ਇਹ ਕਿਸੇ ਨਿਆਮਤ ਤੋਂ ਘੱਟ ਨਹੀਂ। ਨਾਲ ਹੀ ਇਹਨਾਂ ਲੋਕਾਂ ਦੀ ਕਦਰ ਕਰਿਆ ਕਰੋ, ਉਹਨਾਂ ਨਾਲ ਰਿਸ਼ਤੇ ਨੂੰ ਸੰਜੋ ਕੇ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਮੋਬਾਈਲ ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਚਾਰਜਰ ਦੀ ਲੋੜ ਤਾਂ ਪੈਣੀ ਹੈ ਨਾ। ਜਿੰਨਾ ਚਿਰ ਜਲਦੀ ਜ਼ਿੰਦਗੀ ਚੱਲਦੀ ਰਹਿਣੀ ਹੈ, ਚਾਹੇ ਤੁਸੀਂ ਸਕੂਲ ਪੜ੍ਹੋ, ਚਾਹੇ ਤੁਸੀਂ ਕਾਲਜ ਪੜ੍ਹੋ, ਚਾਹੇ ਯੂਨੀਵਰਸਿਟੀ ਪੜ੍ਹੋ, ਚਾਹੇ ਨੌਕਰੀ ਕਰੋ, ਚਾਹੇ ਤੁਹਾਡੇ ਦੋਸਤ ਹੋਣ, ਚਾਹੇ ਤੁਹਾਡੇ ਰਿਸ਼ਤੇਦਾਰ ਹੋਣ, ਚਾਹੇ ਤੁਹਾਡੇ ਦਫ਼ਤਰ 'ਚ ਹੋਣ, ਤੁਹਾਨੂੰ ਵੈਕਿਊਮ ਕਲੀਨਰ ਤੇ ਚਾਰਜਰ ਹਰੇਕ ਥਾਂ ਤੇ ਮਿਲਣਗੇ ਹੀ ਮਿਲਣਗੇ। ਹੁਣ ਤੁਸੀਂ ਇਹ ਦੇਖਣਾ ਜਦੋਂ ਇਹਨਾਂ ਚੀਜ਼ਾਂ ਵਿੱਚ ਦੀ ਵਿਚਰ ਰਹੇ ਹੋਗੇ ਵੀ ਮੇਰੇ ਲਈ ਕੌਣ ਵੈਕਿਊਮ ਕਲੀਨਰ ਸਾਬਤ ਹੋ ਰਿਹਾ ਤੇ ਕੌਣ ਚਾਰਜਰ। ਪਰ ਇਹ ਇੰਨਾ ਸੌਖਾ ਨਹੀਂ, ਇਹ ਸਭ ਤੋਂ ਔਖਾ ਪਾਰਟ ਹੈ। ਇਸ ਲਈ ਸਿਰਫ ਚੇਤਨ ਹੋਣ ਦੀ ਲੋੜ ਹੈ। ਜਿੰਨਾ ਚੇਤਨ ਹੋਵੋਗੇ ਉਨਾ ਜ਼ਿਆਦਾ ਤੁਹਾਨੂੰ ਇਹ ਚੀਜ਼ ਦੀ ਪਰਖ ਹੋਣੀ ਸ਼ੁਰੂ ਹੋ ਜਾਊਗੀ, ਕਿਉਂਕਿ ਇਹ ਤਾਂ ਕੋਈ ਫਾਰਮੂਲਾ ਨਹੀਂ ਹੈਗਾ ਵੀ ਤੁਸੀਂ ਬੰਦੇ ਨੂੰ ਦੇਖ ਕੇ ਕਹਿ ਦੋ ਵੀ ਫਲਾਨਾ ਚਾਰਜਰ ਹੈ ਤੇ ਫਲਾਨਾ ਵੈਕਿਊਮ ਕਲੀਨਰ ਹੈ। ਨਹੀਂ, ਕਿੰਨੀ ਕਹਾਣੀ ਕਿਹਦੇ ਨਾਲ ਪਾਉਣੀ ਹੈ ਤੇ ਕਿੰਨੀ ਕਿਹਦੇ ਨਾਲ ਘੱਟ ਪਾਉਣੀ ਹੈ, ਇਹਦੇ ਵਿੱਚ ਹੀ ਸਾਰਾ ਦਾਰੋਮਦਾਰ ਸਿਮਟਿਆ ਹੋਇਆ। ਸਮਾਜ ਵਿੱਚ ਬਹੁਤੇ ਲੋਕਾਂ ਦੀ ਜ਼ਿੰਦਗੀ ਇਸੇ ਫਿਕਰ 'ਚ ਬੀਤ ਜਾਂਦੀ ਹੈ ਕਿ ਲੋਕ ਕੀ ਕਹਿਣਗੇ। ਇਹ ਕਹਿਣ ਵਾਲੇ ਲੋਕ ਬਹੁਤ ਵੱਡੇ ਵੈਕਿਊਮ ਕਲੀਨਰ ਹੁੰਦੇ ਨੇ ਤੇ ਜਿਹੜੇ ਤੁਹਾਡੀ ਸੋਚ, ਤੁਹਾਡੀ ਸਮਰੱਥਾ, ਤੁਹਾਡੀ ਊਰਜਾ, ਤੁਹਾਡੀ ਯੋਜਨਾਬੰਦੀ ਸਭ ਕੁਝ ਨਿਚੋੜ ਕੇ ਰੱਖ ਦਿੰਦੇ ਨੇ। ਸੋ ਇਸ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ ਕਿ ਲੋਕ ਕੀ ਕਹਿਣਗੇ, ਪਰਵਾਹ ਇਸ ਗੱਲ ਦੀ ਕਰਨੀ ਹੈ ਕਿ ਕਿਹੜਾ ਇਨਸਾਨ ਮੈਨੂੰ ਪਿੱਛੇ ਖਿੱਚ ਰਿਹਾ ਤੇ ਕਿਹੜਾ ਅੱਗੇ ਵਧਣ ਦੇ ਲਈ ਚਾਰਜਰ ਦਾ ਕੰਮ ਕਰ ਰਿਹਾ ਹੈ। ਤਾਂ ਇਸ ਤਰੀਕੇ ਨਾਲ ਜੀ ਇਹ ਪਹਿਲੀ ਆਖਰੀ ਕਹਾਣੀ ਹੈ ਕਿਤਾਬ ਦੀ, ਇਹ ਜਾਂਦੀ ਹੈ। ਪਰ ਹੁਣ ਕਹਾਣੀ ਪੂਰੀ ਹੋਣ ਤੋਂ ਬਾਅਦ ਕਿਤਾਬ ਕਿਵੇਂ ਚੱਲਦੀ ਆ, ਇਸ ਤੋਂ ਬਾਅਦ ਤੁਹਾਨੂੰ ਸੱਤ ਦਿਨ ਦਾ ਇਹ ਕਿਤਾਬ ਕੰਮ ਦਿੰਦੀ ਆ। ਆਪਾਂ ਇੱਕ ਦਿਨ ਦਾ ਕੰਮ ਅੱਜ ਪੜ੍ਹਾਂਗੇ ਤੇ ਇਹਦੇ ਬਾਰੇ ਗੱਲ ਕਰਾਂਗੇ। ਪਹਿਲੇ ਦਿਨ ਦੀ ਟਾਸਕ ਤੁਹਾਡੀ ਹੈਗੀ ਆ ਵੀ ਹੱਦਾਂ ਸੈੱਟ ਕਰੋ। ਊਰਜਾ ਦੀ ਰਾਖੀ ਲਈ ਜ਼ਰੂਰੀ ਹੈ ਕਿ ਤੁਸੀਂ ਸਪਸ਼ਟ ਹੱਦਾਂ ਦੀ ਸਥਾਪਨਾ ਕਰੋ। ਇਸ ਬਾਰੇ ਸਾਫ਼ ਫੈਸਲੇ ਕਰੋ ਕਿ ਨੈਗੇਟਿਵ ਇਨਸਾਨ ਨੂੰ ਕਿੱਥੇ ਤੱਕ ਬਰਦਾਸ਼ਤ ਕਰਨਾ ਹੈ, ਕਿਉਂਕਿ ਉਹ ਤੁਹਾਡਾ ਘਰ ਦਾ ਵੀ ਹੋ ਸਕਦਾ, ਮਾੜੀ ਮੋਟੀ ਝੱਲਣੀ ਪੈ ਵੀ ਸਕਦੀ, ਪਰ ਕਿੰਨੀ, ਪਰ ਕਿੱਥੇ ਤੱਕ। ਆਪਣੀਆਂ ਹੱਦਾਂ ਬਾਰੇ ਨਿਮਰਤਾ ਨਾਲ ਪਰ ਮਜ਼ਬੂਤੀ ਰੱਖ ਕੇ ਗੱਲਬਾਤ ਕਰੋ ਤੇ ਉਹਨੂੰ ਬਰਕਰਾਰ ਰੱਖੋ। ਇਹ ਤੁਹਾਡਾ ਥੀਮ ਹੈ ਪਹਿਲੇ ਦਿਨ ਦਾ, ਠੀਕ ਹੈ। ਇਹ ਤੋਂ ਬਾਅਦ ਤੁਸੀਂ ਕੀ ਕਰਦੇ ਹੋ, ਤੁਸੀਂ ਫਿਰ ਆਪਣੀ ਕਿਤਾਬ ਦੇ ਵਿੱਚ ਇੱਥੇ ਲਿਖਦੇ ਹੋ ਅੱਜ ਜਿਹੜੀਆਂ ਤਿੰਨ ਚੀਜ਼ਾਂ ਤੁਸੀਂ ਹਰ ਹਾਲਾਤ 'ਚ ਕਰਨੀ ਹੀ ਕਰਨੀਆਂ, ਉਹ ਇੱਥੇ ਲਿਖੋ, ਠੀਕ ਹੈ ਜੀ। ਫਿਰ ਉਦੋਂ ਅੱਗੇ ਜਿਹੜੀ ਤੁਹਾਡੀ ਟਾਸਕ ਆਉਂਦੀ ਹੈ, ਸਵੇਰ ਦੀਆਂ ਟਾਸਕਾਂ ਨੇ। ਇਸ ਵਿਚਾਰ ਦੇ ਆਧਾਰ ਤੇ ਆਪਣੇ ਦਿਨ ਦੀ ਸ਼ੁਰੂਆਤ ਕਰੋ, ਜਿਹੜਾ ਵਿਚਾਰ ਅੱਜ ਦਾ ਹੈਗਾ ਹੱਦਾਂ ਸੈੱਟ ਕਰਨਾ। ਅੱਜ ਦਾ ਦਿਨ ਕਿਵੇਂ ਦਾ ਰੱਖਣਾ ਚਾਹੁੰਦੇ ਹੋ, ਕਿਹੜੇ ਕੰਮਾਂ 'ਚ ਕਿਹੜੇ ਲੋਕਾਂ ਨਾਲ ਵਿਚਰਨਾ ਚਾਹੁੰਦੇ ਹੋ, ਕਿਹੜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੁੰਦੇ ਹੋ। ਇਹ ਵਿਚਾਰ ਤੁਹਾਡੇ ਦਿਨ ਨੂੰ ਕਿਵੇਂ ਅੱਜ ਬਿਹਤਰ ਬਣਾਊਗਾ ਜੇ ਤੁਸੀਂ ਅੱਜ ਆਪਣੀਆਂ ਹੱਦਾਂ ਸੈੱਟ ਕਰੀਆਂ। ਫਿਰ ਤੁਸੀਂ ਇਹਦੇ ਬਾਰੇ ਡਿਟੇਲ 'ਚ ਲਿਖਦੇ ਹੋ। ਇਹਨੂੰ ਪੰਜ ਸੱਤ ਮਿੰਟ ਹੀ ਲੱਗਣੇ ਸਵੇਰੇ ਲਿਖਣ ਨੂੰ। ਫਿਰ ਹੋ ਜਾਣਾ ਆਥਣ। ਆਥਣ ਵੇਲੇ ਆ ਕੇ ਆਪਾਂ ਆਪਣੀ ਕਿਤਾਬ ਖੋਲ੍ਹਣੀ ਆ। ਆਥਣੇ ਤੁਹਾਨੂੰ ਕਿਤਾਬ ਪੁੱਛੂਗੀ ਵੀ ਅੱਜ ਦਾ ਦਿਨ ਤੇਰਾ ਕਿਵੇਂ ਦਾ ਰਿਹਾ, ਫਿਰ ਉੱਥੇ ਲਿਖਣਾ ਅੱਜ ਦਿਨ ਕਿਵੇਂ ਦਾ ਰਿਹਾ। ਫਿਰ ਪੁੱਛੂਗੀ ਅੱਜ ਦੇ ਦਿਨ 'ਚ ਕਿੰਨੇ ਵਾਰੀ ਇਸ ਵਿਚਾਰ ਤੇ ਚੱਲਣ ਲੱਗਿਆ ਮੁਸ਼ਕਲ ਆਈ, ਕਿਉਂਕਿ ਮੁਸ਼ਕਲ ਆਊਗੀ ਸ਼ੁਰੂ 'ਚ, ਇਹ ਨਹੀਂ ਹੈਗਾ ਵੀ ਐਂ ਕੰਮ ਹੱਲ ਹੋ ਜਾਣਾ।
ਇਸ ਵਿਚਾਰ ਤੋਂ ਸਿੱਖ ਕੇ ਕਿਹੜਾ ਅਸੂਲ ਹੈ ਜਿਹੜਾ ਜ਼ਿੰਦਗੀ ਦੇ ਵਿੱਚ ਪੱਕੇ ਤੌਰ ਤੇ ਲਾਗੂ ਕਰੋਗੇ। ਉਸ ਤੋਂ ਬਾਅਦ ਐਂਡ ਤੇ ਜਾ ਕੇ ਆਪਾਂ ਸ਼ੁਕਰ ਹੈ ਜਿਹੜਾ ਰੱਬ ਦਾ, ਉਹ ਹਰ ਰੋਜ਼ ਚੁਰਾਸੀ ਦਿਨ ਮਨਾਵਾਂਗੇ ਤਿੰਨ ਤਿੰਨ ਚੀਜ਼ਾਂ ਵਾਸਤੇ। ਤੇ ਐਂਡ ਤੇ ਜਾ ਕੇ ਫਿਰ ਇਹ ਗੱਲ ਹੋਊਗੀ ਵੀ ਅੱਜ ਹੋਈਆਂ ਤਿੰਨ ਚੀਜ਼ਾਂ ਲਿਖੋ ਜਿਨ੍ਹਾਂ ਲਈ ਪਰਮਾਤਮਾ ਦੇ ਤੁਸੀਂ ਬਹੁਤ ਸ਼ੁਕਰਗੁਜ਼ਾਰ ਹੋ। ਇਸ ਤਰੀਕੇ ਨਾਲ ਕਿਤਾਬ ਚੱਲਦੀ ਹੈ। ਹੁਣ ਜਦੋਂ ਤੁਸੀਂ ਇਹ ਸੋਚੋ ਵੀ ਜਦੋਂ ਤੁਸੀਂ ਹਰ ਰੋਜ਼ ਚੁਰਾਸੀ ਡੇਜ਼, ਚੁਰਾਸੀ ਦਿਨ ਇਸ ਤਰੀਕੇ ਦਾ ਐਫਰਟ ਆਪਦੀ ਸਵੈ ਪੜਚੋਲ, ਆਪਦੀ ਸੈਲਫ ਰਿਫਲੈਕਸ਼ਨ ਤੇ ਲਾਉਂਗੇ, ਤਾਂ ਜਿਹੜਾ ਧਿਆਨ ਇੰਸਟਾਗ੍ਰਾਮ ਤੇ ਆ, ਟਿਕਟੌਕ ਤੇ ਆ, ਫਲਾਨਾ ਕੀ ਕਰ ਰਿਹਾ, ਧਮਕਾ ਕੀ ਕਰ ਰਿਹਾ, ਉਹ ਤੋਂ ਪਾਸੇ ਹੋ ਕੇ ਆਪਦੇ ਅੰਦਰ ਧਿਆਨ ਆਊਗਾ, ਆਪਦੇ ਵੱਲ ਦੇਖੋਗੇ, ਆਪਦੀ ਤਰੱਕੀ ਹੋਊਗੀ। ਤੁਸੀਂ ਸੋਚੋ ਵੀ ਚੁਰਾਸੀ ਡੇਜ਼, ਚੁਰਾਸੀ ਦਿਨ ਤੁਸੀਂ ਸੈਲਫ ਡਿਵੈਲਪਮੈਂਟ ਤੇ ਲਾਤੇ, ਕਹਾਣੀ ਕਿੱਥੇ ਪਹੁੰਚਦੀ ਹੈ। ਮੈਂ ਨਾ ਇੱਕ ਵਾਰੀ, ਬਹੁਤ ਪੁਰਾਣੀ ਗੱਲ ਹੈਗੀ, ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਹੈ, ਤੇ ਗਿਆਨੀ ਜੀ ਆਏ ਸੀ ਇੰਡੀਆ ਤੋਂ ਇੱਕ। ਮੈਂ ਉਹਨਾਂ ਨੂੰ ਕਿਹਾ ਵੀ ਆਜੋ ਤੁਹਾਨੂੰ ਸਕਾਟਲੈਂਡ ਲੈ ਕੇ ਚੱਲਣਾ। ਉਹ ਕਹਿੰਦੇ ਉੱਥੇ ਹੀ ਕਰਾਂਗੇ। ਮੈਂ ਕਿਹਾ ਜੀ ਉੱਥੇ ਪਹਾੜ ਦਿਖਾਊਂਗਾ, ਸੀਨਰੀ ਬਹੁਤ ਸੋਹਣੀ ਹੈ। ਉਹ ਕਹਿੰਦੇ ਭਾਈ ਸਾਹਿਬ ਅੰਦਰ ਦੇਖੋ, ਅੰਦਰ ਸੀਨਰੀ ਇਦੋਂ ਵੀ ਜ਼ਿਆਦਾ ਸੋਹਣੀ ਆ। ਉਹ ਗੱਲ ਮੇਰੇ ਦਿਲ ਨੂੰ ਬੜੀ ਲੱਗੀ ਸੀ ਉਦੋਂ। ਉਹ ਵਿਚਾਰ ਕਿਤੇ ਨਾ ਕਿਤੇ ਮੇਰੇ ਅੰਦਰ ਸੀ ਜਦੋਂ ਮੈਂ ਕਿਤਾਬ ਲਿਖੀ। ਇਹ ਕਿਤਾਬ ਤੁਹਾਨੂੰ ਅੰਦਰ ਦੇਖਣਾ ਸਿਖਾਊਗੀ, ਇਹ ਕਿਤਾਬ ਤੁਹਾਨੂੰ ਸਮਝਾਊਗੀ ਵੀ ਅੰਦਰ ਕਿਵੇਂ ਦੇਖਣਾ ਹੈ, ਸਹਿਜ ਕਿਵੇਂ ਆਊਗਾ, ਸਬਰ ਕਿਵੇਂ ਆਊਗਾ, ਸ਼ੁਕਰ ਕਿਵੇਂ ਆਊਗਾ, ਸੰਤੋਖ ਕਿਵੇਂ ਆਊਗਾ, ਦੂਜਿਆਂ ਨੂੰ ਲਾਂਭੇ ਦੇਣ ਦਾ ਜਿਹੜਾ ਆਪਣਾ ਐਟੀਟਿਊਡ ਬਣਿਆ ਹੋਇਆ ਉਹ ਤੋਂ ਪਾਸੇ ਕਿਵੇਂ ਹੋਵਾਂਗੇ, ਤੇ ਆਪਦੇ ਬਿਹੇਵੀਅਰ ਦੀ, ਆਪਦੇ ਵਿਚਾਰਾਂ ਦੀ, ਆਪਦੀ ਸੋਚ ਦੀ ਜ਼ਿੰਮੇਵਾਰੀ ਲੈ ਕੇ ਆਪਦੀਆਂ ਗਲਤੀਆਂ ਨੂੰ ਸਹੀ ਕਰਕੇ ਆਪ ਅੱਗੇ ਕਿਵੇਂ ਵਧਾਂਗੇ। ਉਹ ਇੱਕ ਕਿਤਾਬ ਤੁਹਾਨੂੰ ਪੂਰੇ ਦਾ ਪੂਰਾ ਹੱਲ ਦਊਗੀ। ਪਰ ਸ਼ਰਤ ਇਹ ਨਹੀਂ ਹੈ ਵੀ ਇੱਕੇ ਵਾਰੀ ਚ ਬਾਰਾਂ ਕਹਾਣੀਆਂ ਪੜ੍ਹ ਕੇ ਪਾਸੇ ਨਹੀਂ ਰੱਖਣੀ। ਫੇਰ ਤਾਂ ਜਿਹੋ ਜਿਹਾ ਲੱਖ ਬੰਦਾ ਦੀਵਾਨਾਂ 'ਚ ਜਾ ਕੇ ਆਉਂਦਾ, ਇੱਕ ਤੇ ਵੀ ਅਸਰ ਨਹੀਂ ਹੁੰਦਾ, ਫਿਰ ਤਾਂ ਉਹੀ ਗੱਲ ਹੋ ਜਾਣੀ ਹੈ। ਕਰਨਾ ਜੇ ਕਿਤਾਬ 'ਚ ਲਿਖਿਆ ਵੀ ਹੁਣ ਮੈਂ ਰੋਜ਼ ਨਿਤਨੇਮ ਕਰੂੰਗਾ, ਜੇ ਤੁਸੀਂ ਲਿਖ ਲਿਆ ਫਿਰ ਕਰਨਾ, ਜੇ ਲਿਖ ਲਿਆ ਮੈਂ ਰੋਜ਼ ਜਿੰਮ ਜਾਊਂਗਾ, ਜਿੱਦਣ ਨਹੀਂ ਗਏ ਉਹ ਵੀ ਲਿਖਣਾ, ਕਿਉਂਕਿ ਆਪਣੇ ਆਪ ਨੂੰ ਬੋਲ ਕੇ ਝੂਠ ਤਾਂ ਜਨਤਾ ਬੋਲ ਲੈਂਦੀ ਹੈ, ਲਿਖ ਕੇ ਝੂਠ ਬੋਲਣਾ ਬਹੁਤ ਔਖਾ ਲੱਗਣਾ। ਇਹ ਕਿਤਾਬ ਹੀ ਤੁਹਾਨੂੰ ਅਕਾਊਂਟੇਬਲ ਹੋਲਡ ਕਰੂਗੀ, ਕਿਤਾਬ ਹੀ ਤੁਹਾਡੀ ਜ਼ਿੰਮੇਵਾਰੀ ਲਊਗੀ, ਤੇ ਕਿਤਾਬ ਤੁਹਾਡੀ ਤੇ ਮੇਰੀ ਸਾਂਝੀ ਹੈ। ਮੈਂ ਆਪਦਾ ਪਾਰਟ ਲਿਖਤਾ ਇਹ 'ਚ, ਤੁਸੀਂ ਆਪਦਾ ਪਾਰਟ ਲਿਖਣਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਿਤਾਬ ਬਹੁਤ ਵਧੀਆ ਲੱਗੂਗੀ। ਹਾਂ, ਕਿਤਾਬ ਲੈਣੀ ਕਿਵੇਂ ਹੈ? ਤੁਸੀਂ ਬਾਹਰਲੇ ਮੁਲਕਾਂ 'ਚ ਰਹਿੰਦੇ ਹੋ, ਕਿਤੇ ਵੀ ਪੂਰੀ ਦੁਨੀਆ 'ਚ, achieve happily dot com ਤੇ ਜਾ ਕੇ ਤੁਸੀਂ ਉੱਥੋਂ ਆਰਡਰ ਕਰ ਸਕਦੇ ਹੋ। ਜੇ ਤੁਹਾਨੂੰ ਇਹ ਚੀਜ਼ ਵਧੀਆ ਲੱਗਦੀ ਹੈ, ਇੱਕ ਤਾਂ ਜੇ ਤੁਸੀਂ ਕਿਤਾਬ ਪੜ੍ਹ ਲਈ ਤਾਂ ਮੈਨੂੰ ਰਿਵਿਊ ਜ਼ਰੂਰ ਦਿਓ, ਤੇ ਜੇ ਤੁਸੀਂ ਆਰਡਰ ਕਰਨੀ ਹੈ ਤੁਹਾਨੂੰ ਮੈਂ ਡਿਟੇਲ ਦੱਸਤੀ ਆ। ਤੇ ਮੈਨੂੰ ਉਮੀਦ ਹੈ ਇਹ ਕਿਤਾਬ ਪਹਿਲੀ ਕਿਤਾਬ ਹੈ, ਪਰ ਇਹ ਹੋਰ ਬਹੁਤ ਰਾਈਟਰਾਂ ਨੂੰ ਤੇ ਮੈਨੂੰ ਹੋਰ ਪੁਸ਼ ਕਰੂਗੀ ਕਿ ਪੰਜਾਬੀ ਦੇ ਵਿੱਚ ਆਪਾਂ ਮਾਈਂਡਸੈਟ ਤੇ ਮੋਟੀਵੇਸ਼ਨ ਦੀਆਂ ਕਿਤਾਬਾਂ ਜਿਹੜੀਆਂ ਉਹ ਹੋਰ ਜ਼ਿਆਦਾ ਲੈ ਕੇ ਆਈਏ, ਤਾਂ ਕਿ ਆਪਣੇ ਸਮਾਜ ਨੂੰ ਆਪਣੀ ਬੋਲੀ 'ਚ ਆਪਣੀਆਂ ਐਗਜ਼ਾਮਪਲਾਂ ਨਾਲ ਆਪਾਂ ਸੋਹਣੀ ਸੇਧ ਦੇ ਸਕੀਏ।